ਸਾਡੇ ਪ੍ਰਧਾਨ ਜੀ ਸਪੈਸ਼ਲ ਚੰਡੀਗੜ੍ਹ ਤੋਂ ਆਏ ਹੋਏ ਆ। ਕਰਾਓ ਜੀ, ਮੈਂ ਸ਼ੁਰੂ ਕਰੇ, ਮੈਚ ਕਰਾ ਦਿਓ ਬਾਈ ਸ਼ੁਰੂ। ਬਹੁਤ ਤਕੜਾ ਕਹਿੰਦੇ ਦੂਜਾ ਸੈਮੀ ਖੇਡਿਆ ਜਾਣਾ ਇਹ ਦੂਜਾ ਸੈਮੀ। ਅਮਰਗੜ੍ਹ ਇੱਕ ਪਾਸੇ ਮਲੇਰਕੋਟ ਦੀ ਟੀਮ ਆ ਮੇਰੇ ਵੀਰੋ, ਇੱਕ ਪਾਸੇ ਜ਼ਿਲ੍ਹਾ ਮਾਨਸਾ ਦੀ ਟੀਮ ਆ ਝੰਡੂਕੇ। ਚੋਟੀ ਦਾ ਮਾਂ ਜਿਹੜੀ ਇਹਨਾਂ ਚੋਂ ਜਿੱਤ ਜੂਗੀ ਇੱਕ ਨਾਮ ਦੇ ਹੱਕਦਾਰ ਹੋ ਜੂਗੀ ਮੇਰੇ ਵੀਰੋ। ਉਧਰ ਮੋਟਰਸਾਈਕਲ ਜਿਹੜੇ ਕਾਰਾਂ ਬਈ ਸਾਈਡ ਤੇ ਕਰ ਲਓ, ਮੁੰਡੇ ਕਹਿੰਦੇ ਅਸੀਂ ਕ੍ਰਿਕਟ ਖੇਡਣਾ, ਕਈ ਵਾਰੀ ਬਾਲ ਬੂਲ ਵੱਜਦੀ ਹੁੰਦੀ ਹੈ ਬਈ। ਮੈਚ ਕਹਿੰਦੇ ਸ਼ੁਰੂ ਹੋ ਗਿਆ, ਇੱਥੇ ਨਹੀਂ ਹੋ ਰਿਸਾ। ਖੁਸ਼ੀ ਆ ਖੁਸ਼ੀ, ਖੁਸ਼ੀ ਤਾਂ ਖੁਸ਼ੀ ਆ, ਮੁੰਡਾ 24 ਘੰਟੇ ਖੁਸ਼ ਹੀ ਰਹਿੰਦਾ, ਘਰਦਿਆਂ ਨੇ ਨਾਂ ਰੱਖਿਆ ਖੁਸ਼ੀ।
ਇੱਕ ਮੁੰਡਾ ਜਿਹੜਾ ਪੱਗ ਜੀ ਬੰਨੀ ਫਿਰਦਾ ਨਾ ਬਹੁਤ।
ਸਰਵਿਸ ਜਿਹੜਾ ਕਰ ਰਿਹਾ ਸਿਕੰਦਰਾ ਕਹਿੰਦੇ ਝਾਲ ਵਾਲਾ ਮੇਰੇ ਵੀਰੋ। ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ। ਯਾਦਵਿੰਦਰ ਗਿੱਲ ਦਾ ਬਹੁਤ ਧੰਨਵਾਦ ਕਰਦੇ, ਇਹਨਾਂ ਨੇ ਲੰਗਰ ਦੇ ਵਿੱਚ ਵੱਡੀ ਜ਼ਿੰਮੇਵਾਰੀ ਸਾਂਭੀ ਆ। ਮੇਨ ਕਹਿੰਦੇ ਲੰਗਰ 'ਚ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ।
ਉਧਰੋਂ ਫੂਲੇ ਵਾਲੇ ਤੋਂ ਸਾਬਕਾ ਸਰਪੰਚ ਦਵਿੰਦਰ ਸਿੰਘ ਜੀ, ਗੁਰਮੀਤ ਸਿੰਘ ਜੀ ਪੁੱਜੇ ਆ ਤੇ ਨਾਲ ਮੈਂ ਦਵਿੰਦਰ ਖੰਨਾ ਜੀ, ਉਹ ਵੀ ਸਾਡੇ ਵਿਚਕਾਰ ਪੁੱਜੇ ਆ। ਬਹੁਤ ਧੰਨਵਾਦ ਕਰਦੇ ਆ ਇੱਥੇ ਪੁੱਜਣ ਤੇ। ਜੀ ਆਇਆਂ, ਸਟੇਜ ਤੇ ਆ ਜਾਣੀ। ਉਧਰ ਬਈ ਜਿਹੜੇ ਗਰਾਊਂਡ ਦੇ ਵਿੱਚ ਗੱਡੀਆਂ ਖੜੀਆਂ, 9140 ਨੰਬਰ ਗੱਡੀ ਖੜੀ ਹੈ ਜੀ ਗਰਾਊਂਡ ਦੇ ਵਿੱਚ, ਉਹ ਸਾਈਡ ਤੇ ਕਰ ਲਓ ਵੀਰੇ। ਇੱਕ ਰਾਜਸਥਾਨ ਦੀ ਗੱਡੀ ਆ 7, ਇਹ ਦੋ ਗੱਡੀਆਂ ਸਾਈਡ ਤੇ ਕਰ ਲਓ। ਮੇਰੀ ਮੇਰੀ ਕਲੱਬ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਵਧੀਆ ਟੂਰਨਾਮੈਂਟ ਕਰਵਾਇਆ ਮੇਰੇ ਵੀਰਿਓ, ਵਧੀਆ ਪ੍ਰਬੰਧ ਕੀਤੇ ਆ, ਸਾਰੇ ਕੰਮ ਸਿਰਾ ਹੀ ਆ। ਇਹ ਦੂਜਾ ਸੈਮੀ ਖੇਡਿਆ ਜਾ ਰਿਹਾ ਮੇਰੇ ਵੀਰਿਓ। 6 ਨੰਬਰ ਆ ਝੰਡੂਕਿਆਂ ਦੇ, 8 ਨੰਬਰ ਆ ਕਹਿੰਦੇ ਅਮਰਗੜ੍ਹ ਦੇ। ਬੱਲੇ 9 ਅਮਰਗੜ੍ਹ ਵਾਲੇ ਬੜੀ ਦੂਰੋਂ ਆਏ ਆ, ਜ਼ਿਲ੍ਹਾ ਮਲੇਰਕੋਟਲਾ ਪੈ ਜਾਂਦਾ ਮੁੰਡਿਆਂ ਨੂੰ, ਪਹਿਲਾਂ ਸੰਗਰੂਰ ਜ਼ਿਲ੍ਹਾ ਪੈਂਦਾ ਸੀ।
ਬਹੁਤ ਵਧੀਆ ਮੁਕਾਬਲਾ ਕਹਿੰਦੇ ਖੇਡਿਆ ਜਾ ਰਿਹਾ ਇੱਥੇ। ਝੰਡੂ ਕਹਿੰਦੇ ਵੀ ਕਿਸੇ ਗੱਲੋਂ।
ਵਾਹ, ਕਿਆ ਬਾਤ ਹੈ, ਤਾੜੀ ਮਾਰ ਦਿਓ ਜ਼ੋਰਦਾਰ। ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਕਿ ਆ ਗਏ ਨੇ ਖਿਡਾਰੀ, ਦੇਖੋ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਇਹਨਾਂ ਬਾਡੀਆਂ ਸ਼ਿੰਗਾਰੀਆਂ, ਲੱਗਣਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ। ਆ ਕੌਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਖੇਡ ਕਿਸੇ ਵੱਡੀ ਦਾ। ਕੌਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਖੇਡ ਕਿਸੇ ਵੱਡੀ ਦਾ। ਜਿਹੜੀ ਟੀਮ ਜਿੱਤ ਗਈ ਇੱਕ ਇਨਾਮ ਦੀ ਹੱਕਦਾਰ ਹੋ ਜਾਵੇਗੀ ਮੇਰੇ ਮਿੱਤਰੋ।
ਬਹੁਤ ਵਧੀਆ ਮੁਕਾਬਲਾ ਚੋਟੀ ਦਾ, ਟੀਮਾਂ ਦੋਨੇ ਟੌਪ ਦੀਆਂ, ਕਾਫੀ ਟੀਮਾਂ ਨੂੰ ਹਰਾ ਕੇ ਆਈਆਂ ਇਹ ਕਹਿੰਦੇ ਸੈਮੀਫਾਈਨਲ ਵਿੱਚ। 8 10 10 ਆ ਨੰਬਰ ਕਹਿੰਦੇ ਅਮਰਗੜ੍ਹ ਦੇ ਆ ਤੇ 8 ਕਹਿੰਦੇ ਇੱਥੇ। ਉਹ ਤਾੜੀ ਮਾਰ ਦੋ। 9 ਨੰਬਰ ਝੰਡੂ ਕਹਿੰਦੇ ਆ ਤੇ 10 ਨੰਬਰ ਅਮਰਗੜ੍ਹ ਦੇ ਆ। ਤਾੜੀ ਠੋਕ ਕੇ ਮਾਰੋ ਰੇਕੂ ਛੇੜ ਕਹਾਣੀ।
ਲਓ, ਦੋਨਾਂ ਦਾ ਮੁਕਾਬਲਾ ਕਹਿੰਦੇ ਬਹੁਤ ਚੋਟੀ ਦਾ ਖੇਡਿਆ ਜਾ ਰਿਹਾ। ਇੱਕ ਪਾਸੇ ਕਹਿੰਦੇ ਮਲੇਰਕੋਟਲਾ ਜ਼ਿਲ੍ਹਾ ਮੇਰੇ ਮਿੱਤਰੋ ਖੰਨੇ ਦੇ ਲਾਗੇ ਕਰਕੇ, ਆਓ ਦੇਖਾਂਗੇ ਮੇਰੇ ਮਿੱਤਰੋ ਮੁੰਡੇ ਦੂਸਰੇ ਪਾਸੇ ਝੰਡੂ ਕੇ, ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ।
ਉਸਤਾਦ ਬਾਈ ਜੀ ਫੜਾਇਓ ਨਾ।
ਲਓ ਬਾਈ ਵੀ ਕਹਿੰਦੇ ਪੂਰਾ ਖੁਸ਼ ਆ। ਮਨਪ੍ਰੀਤ ਆ ਭੈਣੀ ਜੱਸੇ ਵਾਲਾ ਟੌਪ ਦਾ ਰੈਫਰੀ ਆ ਕਹਿੰਦੇ।
ਨਹੀਂ ਹੁੰਦਾ।
ਉਧਰ ਵੀ ਸੈਮੀ, ਇੱਧਰ ਵੀ ਸੈਮੀ, ਉਹ ਇਸ ਤੋਂ ਬਾਅਦ ਫਾਈਨਲ ਆ।
ਉਸ ਤੋਂ ਬਾਅਦ ਜਿਹੜੇ ਦੋਨਾਂ ਚੋਂ ਇੱਕ ਇੱਕ ਜਿੱਤ ਗਏ।
ਜਿਹੜਾ ਉਧਰ ਮੈਚ ਚੱਲ ਰਿਹਾ ਸੀ ਪਹਿਲਾ ਸੈਮੀ, ਉਹਦੇ ਵਿੱਚੋਂ ਮਲੋਟ ਤੇ ਸਿੱਲ ਵਾਲੇ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਸੀ, ਇਹਦੇ ਵਿੱਚੋਂ ਸਿੱਲ ਵਾਲੇ ਦੀ ਟੀਮ ਜਿੱਤ ਗਈ ਰਾਜਸਥਾਨ ਦੀ। ਤਾੜੀ ਜ਼ੋਰ ਦੀ ਮਾਰ ਦੋ, ਇੱਕ ਇਨਾਮ ਦੀ ਹੱਕਦਾਰ ਹੋ ਗਈ ਹੈ।